ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮਹਾਰਾਜ ਚੜ੍ਹਦੀ ਕਲਾ ਵਿੱਚ ਸਾਰਿਆਂ ਨੂੰ ਰੱਖਣ। ਦੇਸ਼ ਵਿਦੇਸ਼ ਤੇ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਇੱਕ ਬੇਨਤੀ ਹੈ, ਇਹਦਾ ਤੁਸੀਂ ਜਵਾਬ ਵੀ ਦੇਣਾ ਜੇ ਕਮੈਂਟ ਵਿੱਚ, ਕਿ ਬੜੀ ਮੈਨੂੰ ਹੈਰਾਨੀ ਹੋ ਰਹੀ ਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਤੇ ਐਨਐਸਏ ਲੱਗੀ ਆ ਔਰ ਖਡੂਰ ਸਾਹਿਬ ਤੋਂ ਲੋਕ ਸਭਾ ਦੇ ਇਲੈਕਸ਼ਨ ਵੀ ਜਿੱਤੇ ਨੇ, ਇੱਕ ਸਾਲ ਐਨਐਸਏ ਲੱਗੀ ਆ, ਹੁਣ ਇੱਕ ਸਾਲ ਦੀ ਹੋਰ ਅਗਾਂਹ ਸਰਕਾਰ ਨੇ ਵਧਾਤੀ ਹੈ। ਔਰ ਇਹਨਾਂ ਦਾ ਮਸਲਾ ਬੜੀ ਤੇਜ਼ੀ ਦੇ ਨਾਲ ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਕੋਲ ਪਹੁੰਚ ਗਿਆ। ਉਹ ਖੜਿਆ ਕਿਹਨਾਂ ਨੇ? ਅਟਾਰਨੀ ਜਸਪ੍ਰੀਤ ਸਿੰਘ। ਆ ਖਬਰ ਲੱਗੀ ਆ ਅਜੀਤ ਦੇ ਵਿੱਚ। ਜਾਂ ਤੇ ਜਿਹੜੀ ਬਾਹਰੋਂ ਕਰੋੜਾਂ ਰੁਪਏ ਦੇ ਫੰਡਿੰਗ ਹੁੰਦੀ ਆ, ਉਹਦੇ ਵਿੱਚ ਸਰਦਾਰ ਜਸਪ੍ਰੀਤ ਸਿੰਘ ਨੂੰ ਵੀ ਬੜੀ ਮੋਟੀ ਰਕਮ ਮਿਲੀ ਹੋਊਗੀ। ਔਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਲ ਕੁ ਹੋਇਆ ਜੇਲ੍ਹ 'ਚ ਗਏ ਨੂੰ। ਔਰ ਹੈਰਾਨਗੀ ਮੈਨੂੰ ਇਸ ਗੱਲ ਤੇ ਆ ਕਿ ਉੱਨੀ ਸੌ ਚੁਰਾਸੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਜਦੋਂ ਅਟੈਕ ਹੋਇਆ, ਫੌਜੀ ਅਟੈਕ ਹੋਇਆ, ਉਹਨੂੰ ਚਾਲੀ ਸਾਲ ਹੋ ਗਏ, ਚਾਲੀ ਸਾਲ। ਉਹ ਮਾਮਲਾ ਕਿਸੇ ਕੋਲ ਨਹੀਂ ਪੁੱਜਿਆ। ਔਰ ਉਸ ਚੁਰਾਸੀ ਦੇ ਦੌਰਾਨ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਜੀਂਦੇ ਸਾੜੇ ਗਏ। ਉਹ ਮਸਲਾ ਅਮਰੀਕਾ ਨਹੀਂ ਪੁੱਜਾ। ਨਵੰਬਰ ਉੱਨੀ ਸੌ ਚੁਰਾਸੀ ਵਿੱਚ ਉਜੜੇ ਸਿੱਖਾਂ ਦੀਆਂ ਨੌਜਵਾਨਾਂ ਧੀਆਂ ਦੀਆਂ ਬੇ- ਬੇਅਦਬੀ ਕੀਤੀ ਗਈ ਹੈ, ਇੱਜ਼ਤਾਂ ਲੁੱਟੀਆਂ ਗਈਆਂ, ਛਾਤੀਆਂ ਤੱਕ ਵੱਢ ਦਿੱਤੀਆਂ ਗਈਆਂ। ਉਹ ਮੁੱਦਾ ਬਾਹਰ ਤੱਕ ਨਹੀਂ ਗਿਆ, ਅਮਰੀਕਾ ਤੱਕ ਨਹੀਂ ਗਿਆ, ਉਹ ਵਿਚਾਰਾ ਹਿੰਦੁਸਤਾਨ 'ਚ ਹੀ ਰਹਿ ਗਿਆ, ਬਾਹਰ ਗਿਆ ਹੀ ਨਹੀਂ। ਔਰ ਬੜੀ ਹੈਰਾਨਗੀ ਦੀ ਗੱਲ ਹੈ, ਮੈਂ ਦੋਖੀ ਨਹੀਂ ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ, ਪਰ ਮੈਂ ਵੀ ਜੇਲ੍ਹ ਕੱਟੀ ਆ, ਮੇਰੇ ਸਾਥੀਆਂ ਨੇ ਵੀ ਜੇਲ੍ਹ ਕੱਟੀ ਆ। ਵਿਚਾਰੇ ਅੱਜ ਰੋਜੀ ਰੋਟੀ ਨੂੰ ਆਤਰ ਨੇ। ਕਈ ਤੇ ਇਨਸਾਫ ਨੂੰ ਉਡੀਕਦੇ ਉਡੀਕਦੇ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਉਹਨਾਂ ਵੱਲ ਸਿੱਖ ਕੌਮ ਦਾ, ਸਿੱਖ ਜਥੇਬੰਦੀਆਂ ਦਾ, ਜਿਨ੍ਹਾਂ ਦਾ ਨਾਂ ਲਿਖਿਆ ਇਹਦੇ ਵਿੱਚ, ਧਾਰਮਿਕ ਸਿੱਖ ਜਥੇਬੰਦੀਆਂ, ਕਿਸੇ ਦਾ ਧਿਆਨ ਨਹੀਂ ਗਿਆ। ਮੈਂ ਸਰਦਾਰ ਜਸਪ੍ਰੀਤ ਸਿੰਘ ਨੂੰ ਪੁੱਛਣਾ ਚਾਹੁੰਦਾ, ਬਹੁਤ ਵਧੀਆ ਗੱਲ ਆ ਕਿ ਤੁਸੀਂ ਭਾਈ ਅੰਮਿ੍ਤਪਾਲ ਸਿੰਘ ਦਾ ਮੁੱਦਾ ਜਿਹੜਾ ਅਮਰੀਕਾ ਦੀ ਉਪ ਰਾਸ਼ਟਰਪਤੀ ਤੱਕ ਪਹੁੰਚਾਇਆ ਔਰ ਉਹਨਾਂ ਨੇ ਰਿਪੋਰਟ ਵੀ ਮੰਗੀ ਹੈ। ਅਮਰੀਕਾ ਦੀ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਇਸ ਮਾਮਲੇ ਦੀ ਰਿਪੋਰਟ ਮੰਗੀ ਹੈ ਸਿਰਫ ਡੇਢ ਸਾਲ ਦੇ ਵਿੱਚ ਵਿੱਚ, ਹਾਲੇ ਦੋ ਸਾਲ ਪੂਰੇ ਨਹੀਂ ਹੋਏ। ਔਰ ਚੁਰਾਸੀ ਦਾ ਜਿਹੜਾ ਇਹਨੂੰ ਚਾਲੀ ਸਾਲ ਹੋ ਚੱਲੇ ਆ, ਜਿਸ ਦੀ ਰਿਪੋਰਟ ਕਿਸੇ ਨੇ ਅੱਜ ਤੱਕ ਮੰਗੀ ਨਹੀਂ। ਇਹਦਾ ਕਾਰਨ ਦੱਸ ਸਕਦੇ ਜੇ ਕਿਉਂ ਕਿਉਂ ਨਜ਼ਰਅੰਦਾਜ਼ ਕੀਤਾ ਗਿਆ? ਜਾਂ ਤੇ ਭਾਈ ਜਿਹੜੇ ਫੰਡ ਆਉਂਦੇ ਨਾ, ਇਹ ਸਾਰੇ ਫੰਡਿੰਗ ਦੀ ਕਰਾਮਾਤ ਹੈ। ਜਿਹੜੇ ਅੰਮਿ੍ਤਪਾਲ ਸਿੰਘ ਦੇ ਵਕੀਲ ਕੇਸ ਲੜਨ ਡਏ, ਜਿਹੜੇ ਗੱਡੀਆਂ ਚੱਲਦੀਆਂ, ਕਰੋੜਾਂ ਦੇ ਨਾਲ ਫੰਡਿੰਗ ਹੁੰਦੀ ਆ, ਇਹ ਉਹਨਾਂ ਦੀ ਕਰਾਮਾਤ ਹੈ। ਔਰ ਮੈਨੂੰ ਬੜਾ ਦੁੱਖ ਹੁੰਦਾ ਕਿ ਜਿਹੜਾ ਚੁਰਾਸੀ ਦੇ ਜਿਹੜੇ ਪੀੜਤ ਸੀ ਨਵੰਬਰ ਉੱਨੀ ਸੌ ਚੁਰਾਸੀ ਦੇ, ਜਾਂ ਜਿਨ੍ਹਾਂ ਨੇ ਜੋਧਪੁਰ ਕੱਟ ਜੇਲ੍ਹਾਂ ਕੱਟੀਆਂ, ਕਈ ਧਰਮੀ ਫੌਜੀ ਜਿਸ ਤੋਂ ਇਹ ਕੰਮ ਸਟਾਰਟ ਹੁੰਦਾ, ਜਿਨ੍ਹਾਂ ਨੇ ਆਪਣੀਆਂ ਉਮਰਾਂ ਗਾਲ ਘੱਤੀਆਂ, ਆਪਣੀ ਜ਼ਿੰਦਗੀ ਦਾ ਅਹਿਮ ਹਿੱਸਾ ਉਹ ਬਰਬਾਦ ਕਰ ਲਿਆ, ਉਹਨਾਂ ਦਾ ਕਿਸੇ ਨੇ ਮੁੱਲ ਨਹੀਂ ਪਾਇਆ। ਜਸਪ੍ਰੀਤ ਸਿੰਘ ਜੀ, ਉਹਨਾਂ ਦਾ ਮੁੱਦਾ ਤੁਸੀਂ ਅਮਰੀਕਾ ਤੱਕ ਨਹੀਂ ਖੜਿਆ, ਫਿਰ ਸਿਰਫ ਭਾਈ ਅੰਮਿ੍ਤਪਾਲ ਸਿੰਘ ਦਾ ਹੀ ਕਿਉਂ? ਇਹ ਤਾਂ ਕੁਦਰਤੀ ਗੱਲ ਹੈ ਭਾਈ, ਜੇਲ੍ਹਾਂ ਤੇ ਅਸੀਂ ਵੀ ਕੱਟੀਆਂ, ਧੱਕੇ ਅਸੀਂ ਵੀ ਖਾਂਦੇ, ਅਸੀਂ ਵੀ ਬੜੀ ਰੋਜੀ ਰੋਟੀ ਤੋਂ ਆਤਰ ਹੋਏ ਆ। ਮੇਰਾ ਫਰਜ਼ ਬਣਦਾ ਸਵਾਲ ਕਰਨ ਦਾ, ਪੁੱਛਣ ਦਾ, ਇਹਦਾ ਕਾਰਨ ਤਾਂ ਦੱਸੋ। ਭਾਈ ਰਣਜੀਤ ਸਿੰਘ ਢੱਡਰੀਆਂ।